ਬੁਨਿਆਦੀ ਸਾਖਰਤਾ ਅਤੇ ਸੰਖਿਆ ਗਿਆਨ ਨੂੰ ਰੋਚਕ ਬਣਾਉਣ ਲਈ ਆਓ ਕੋਈ ਜੁਗਤ ਬਣਾਈਏ। ਨਿੱਕੀਆਂ ਅੱਖਾਂ ਵੱਡੇ ਸੁਪਨੇ, ਅੰਬਰੋਂ ਤਾਰੇ ਤੋੜ ਲਿਆਈਏ। ਅੱਖਰ ਅੰਕਾਂ ਦੀ ਖੇਡ ਸਜਾ ਕੇ, ਆਪਾਂ ਪੜ੍ਹਨਾ ਹੈ ਜੀ ਲਾ ਕੇ। ਸੋਹਣੀ ਸੋਹਣੀ ਵਰਦੀ ਪਾ ਕੇ, ਮੋਢੇ ਉੱਤੇ ਬੈਗ ਟਿਕਾ ਕੇ, ਨੱਚਦੇ ਟੱਪਦੇ ਹੱਸਦੇ ਰੋਜ਼ ਸਕੂਲੇ ਜਾਈਏ। ਖੇਡ ਖੇਡ ਵਿੱਚ ਇੰਜ ਅਸੀਂ ਪੜ੍ਹੀਏ, ਪੜ੍ਹਦੇ ਪੜ੍ਹਦੇ ਖੇਡਣ ਲੱਗੀਏ। ਊੜਾ ਆੜਾ ਜਾਂ ਏ ਬੀ ਸੀ ਸਹਿਜੇ ਹੀ ਸਿੱਖ ਜਾਈਏ। ਮਾਰ ਛਲਾਂਘਾਂ ਅਸੀਂ ਸੂਰਜ ਫੜਦੇ, ਹਨੇਰੇ ਸਾਥੋਂ ਦੂਰ ਨੇ ਭੱਜਦੇ। ਸੰਗ ਮੁਹਾਰਨੀ ਇੰਜ ਪੜ੍ਹਾਂਗੇ, ਨਾ ਕੋਈ ਗਲਤੀ ਹੁਣ ਕਰਾਂਗੇ। ਸੰਗ ਅੱਖਰਾਂ ਦੇ ਅਸੀਂ ਨੱਚਣ ਲੱਗੇ, ਸੰਗ ਅੱਖਰਾਂ ਦੇ ਅਸੀਂ ਨੱਚਣ ਲੱਗੇ, ਹੱਥਾਂ ਦੇ ਨਾਲ ਫੁੱਲ ਬਣਾਈਏ। ਹੱਥਾਂ ਦੇ ਨਾਲ ਫੁੱਲ ਬਣਾਈਏ, ਸੋਹਣੇ ਸੋਹਣੇ ਰੰਗ ਸਜਾਈਏ। ਸਿੱਖਣ ਦੇ ਹੁਣ ਅਜਬ ਨਜ਼ਾਰੇ, ਸਿੱਖਣ ਦੇ ਹੁਣ ਅਜਬ ਨਜ਼ਾਰੇ, ਸਹਿਜ ਹੀ ਸਿੱਖੀਏ ਆਪਾਂ ਸਾਰੇ।